ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਇਤਿਹਾਸ ਲੈ ਕੇ, ਜੋ ਅਕਾਲ ਪੁਰਖ ਜੀ ਦੀ ਮਿਹਰ ਸਦਕਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਜੋ ਪ੍ਰਕਾਸ਼ ਕੀਤਾ ਜਾ ਰਿਹਾ ਹੈ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੱਠਾ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਇਤਿਹਾਸ ਦੀ ਲੜੀ ਚੱਲ ਰਹੀ ਹੈ, ਉਸ ਦੀ ਅਗਲੀ ਲੜੀ ਨੂੰ ਜੋੜਨ ਲਈ ਸਾਨੂੰ ਅੱਗੇ ਇਤਿਹਾਸ ਦੱਸੋ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੰਧੂ ਸਾਹਿਬ, ਪਿਛਲੇ ਐਪੀਸੋਡ ਦੇ ਵਿੱਚ ਅਸੀਂ ਇੱਥੇ ਕੁ ਜੇ ਪਹੁੰਚੇ ਸੀ ਕਿ ਜਦੋਂ ਸੁਲਤਾਨਪੁਰ ਲੋਧੀ ਦੇ ਸਾਰੇ ਲੋਕ ਗੁਰੂ ਨਾਨਕ ਮਹਾਰਾਜ ਨੂੰ ਲੱਭ ਕੇ ਤੇ ਉਦਾਸ ਹੋ ਗਏ ਸੀ ਕਿ ਨਹੀਂ ਲੱਭਦੇ।
ਹਾਂਜੀ।
ਤੇ ਭੈਣ ਨਾਨਕੀ ਨੇ ਉਹ ਅਡੋਲ ਖੜੇ ਰਹੇ ਸੀ, ਪਰ ਉਹਨਾਂ ਨੇ ਇੱਕ ਦਿਨ ਬੀਤਣ ਤੋਂ ਬਾਅਦ ਅਗਲੇ ਦਿਨ ਰਾਤ ਨੂੰ ਧਿਆਨ ਜੋੜ ਕੇ ਅਕਾਲ ਪੁਰਖ ਦੇ ਚਰਨਾਂ ਨਾਲ ਤੇ ਅਰਦਾਸ ਬੇਨਤੀ ਜੋੜ ਕੀਤੀ।
ਹਾਂਜੀ।
ਉਹਨਾਂ ਨੇ ਵੱਖ-ਵੱਖ ਨਾਵਾਂ ਦੇ ਨਾਲ ਗੁਰੂ ਨਾਨਕ ਸਾਹਿਬ ਨੂੰ ਪੁਕਾਰਿਆ।
ਹਾਂਜੀ। ਅੱਛਾ ਜੀ।
ਉਹਨਾਂ ਨੇ ਅਰਦਾਸ ਕੀਤੀ ਕਿ ਕਿਰਪਾਲੂ ਦਿਆਲੂ ਅਕਾਲ ਪੁਰਖ ਜੀਓ, ਹੇ ਪ੍ਰਾਣ ਆਧਾਰੇ ਮਾਲਕ ਜੀਓ, ਹੇ ਦੈਂਤਾਂ ਦਾ ਨਾਸ਼ ਕਰਨ ਵਾਲੇ, ਦੁਨੀਆ ਦੇ ਰੱਖਿਅਕ, ਦੁਨੀਆ ਦੇ ਪਾਲਣਹਾਰੇ।
ਹਾਂਜੀ। ਹਾਂਜੀ।
ਇਸ ਤਰ੍ਹਾਂ ਉਹਨਾਂ ਨੇ ਵੱਖ-ਵੱਖ ਆਪਣੀ ਮਨ ਦੀ ਸ਼ਰਧਾ ਦੇ ਨਾਲ ਜੋ ਉਹਨਾਂ ਦਾ ਮਨ ਨੂੰ ਚੰਗਾ ਲੱਗਦਾ ਸੀ, ਉਸ ਢੰਗ ਦੇ ਨਾਲ ਉਹਨਾਂ ਨੇ ਅਰਦਾਸ ਬੇਨਤੀ ਕੀਤੀ। ਔਰ ਅਰਦਾਸ ਕਰਦਿਆਂ ਕਰਦਿਆਂ ਇਤਿਹਾਸ ਦਾ ਜ਼ਿਕਰ ਹੈ ਕਿ ਸਾਰੀ ਰਾਤ ਬੀਤ,
ਅੱਛਾ ਜੀ।
ਇੰਨੀ ਲਿਵ ਲੱਗੀ ਹੈ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਦੇ ਨਾਲ।
ਹਾਂਜੀ।
ਕਿਉਂਕਿ ਮੈਂ ਪਹਿਲਾਂ ਵੀ ਕੇਵਲ ਜ਼ਿਕਰ ਕਰ ਚੁੱਕਿਆ ਕਿ ਭੈਣ ਨਾਨਕੀ ਨੇ ਵੀਰ ਦੇ ਰਿਸ਼ਤੇ ਨੂੰ ਨਹੀਂ ਜਾਣਿਆ, ਭਾਵੇਂ ਸੰਸਾਰਿਕ ਤੌਰ ਤੇ ਭੈਣ ਭਰਾ ਦਾ ਰਿਸ਼ਤਾ ਸੀ, ਪਰ ਉਹਨਾਂ ਨੇ ਗੁਰੂ ਨਾਨਕ ਮਹਾਰਾਜ ਨੂੰ ਪਰਮਾਤਮਾ ਅਕਾਲ ਪੁਰਖ ਮੰਨਿਆ
ਹੂੰ, ਠੀਕ ਹੈ।
ਕਿ ਇਹ ਅਵਤਾਰ ਨੇ, ਇਹ ਪਰਮਾਤਮਾ ਨੇ, ਇਹ ਪ੍ਰਾਣ ਆਧਾਰੇ ਨੇ।
ਬਿ- ਬਿਲਕੁਲ।
ਔਰ ਜਦੋਂ ਸਾਰੀ ਰਾਤ ਬੀਤ ਗਈ ਹੈ, ਅਗਲਾ ਦਿਨ ਚੜ੍ਹਿਆ।
ਹਾਂਜੀ।
ਔਰ ਇੱਧਰ ਗੁਰੂ ਨਾਨਕ ਮਹਾਰਾਜ ਜਦੋਂ ਇਹਨਾਂ ਨੇ ਵੇਈ ਨਦੀ ਵਿੱਚ ਟੁੱਬੀ ਮਾਰੀ ਹੈ ਨਾ, ਇਹ ਮਰਨ ਦੇਵਤਾ ਦੇ ਨਾਲ ਗੱਲਾਂ ਕਰਦੇ ਹੋਏ ਇਹ ਉੱਥੇ ਪਹੁੰਚ ਗਏ ਜਿੱਥੇ ਕਿ ਸੱਚਖੰਡ ਵਸੇ ਨਿਰੰਕਾਰ।
ਅੱਛਾ ਜੀ।
ਉਸ ਦੇਸ਼ ਵਿੱਚ ਪਹੁੰਚ ਗਏ। ਔਰ ਅਕਾਲ ਪੁਰਖ ਨੇ, ਨਿਰੰਕਾਰ ਨੇ ਇਹਨਾਂ ਨੂੰ ਕਿਹਾ, ਨਾਨਕ ਤੈਨੂੰ ਇਸ ਕਰਕੇ ਭੇਜਿਆ ਸੀ ਸੰਸਾਰ ਦੇ ਵਿੱਚ ਕਿ ਤੂੰ ਮੋਦੀ ਖਾਨਾ ਚਲਾ ਜਾ ਕੇ ਤੂੰ ਸੰਸਾਰ ਕਾਰ ਵਿਹਾਰ ਕਰ।
ਹੂੰ ਹੂੰ
ਨਹੀਂ, ਇਸ ਕਰਕੇ ਨਹੀਂ ਸੀ ਭੇਜਿਆ ਤੈਨੂੰ। ਤੈਨੂੰ ਇਸ ਕਰਕੇ ਭੇਜਿਆ ਸੀ ਕਿ ਤੂੰ ਜਾ ਕੇ ਤੇ ਤਪਦੀ ਹੋਈ ਦੁਨੀਆ ਨੂੰ ਨਾਮ ਦੇ ਨਾਲ ਠੰਡ ਪਾ
ਹੂੰ
ਔਰ ਭੁੱਲੇ ਭਟਕੇ ਲੋਕ ਜਿਹੜੇ ਨੇ ਉਹਨਾਂ ਨੂੰ ਸਿੱਧੇ ਰਸਤੇ ਬਾਣੀ ਦੇ ਤੀਰ ਮਾਰ ਕੇ ਸਿੱਧੇ ਰਸਤੇ ਚਲਾ, ਔਰ ਜਿਹੜੇ ਮਨ ਮਤ ਵਾਲੇ ਲੋਕ ਨੇ
ਹਾਂਜੀ।
ਉਹਨਾਂ ਨੂੰ ਵੀ ਸਿੱਧੇ ਰਸਤੇ ਇਹ ਗੁਰਬਾਣੀ ਦੇ ਨਾਲ ਜੋੜ ਕੇ ਸਿੱਧੇ ਰਸਤੇ ਪਾਉਣ ਦਾ ਯਤਨ ਕਰ।
ਠੀਕ।
ਔਰ ਗੁਰੂ ਨਾਨਕ ਮਹਾਰਾਜ ਨੇ ਅਕਾਲ ਪੁਰਖ ਨਿਰੰਕਾਰ ਦੇ ਸਾਹਮਣੇ ਇਹ ਗੱਲ ਕਹੀ ਕਿ ਅਕਾਲ ਪੁਰਖ ਜੀਓ, ਤੁਹਾਡੀ ਮਹਿਮਾ ਬੇਅੰਤ ਹੈ, ਤੁਹਾਡੀ ਮਹਿਮਾ ਕਹਿਣ ਤੋਂ ਪਰੇ ਹੈ।
ਹੂੰ
ਜਿਹੜੀ ਹੈ ਹੀ ਬੇਅੰਤ ਹੈ, ਉਹ ਇਸ ਜ਼ਬਾਨ ਨਾਲ ਕਹੀ ਨਹੀਂ ਜਾ ਸਕਦੀ।
ਬਿਲਕੁਲ।
ਭਾਵੇਂ ਮੇਰੀ ਉਮਰ ਕਰੋੜਾਂ ਸਾਲ ਕਿਉਂ ਨਾ ਹੋ ਜਾਵੇ, ਫਿਰ ਵੀ ਤੁਹਾਡੀ ਮਹਿਮਾ ਜਿਹੜੀ ਨਹੀਂ ਕਹੀ ਜਾ ਸਕਦੀ। ਭਾਵੇਂ ਸਾਰੀ ਧਰਤੀ ਦਾ ਕਾਗਜ਼ ਬਣਾ ਲਿਆ ਜਾਵੇ ਔਰ ਪਵਨ ਦੇਵਤਾ ਜਿਹੜਾ ਉਹਨੂੰ ਲਿਖਣ ਵਾਸਤੇ ਲਾਇਆ ਜਾਵੇ, ਇੰਨੀ ਸਪੀਡ ਹੋਵੇ ਲਿਖਣ ਦੀ ਤੇ ਸਾਰੇ ਜੰਗਲਾਂ ਦੀਆਂ ਕਲਮਾਂ ਬਣ ਜਾਣ, ਸਾਰੇ ਸਮੁੰਦਰਾਂ ਦੀ ਸਿਆਹੀ ਬਣ ਜਾਵੇ, ਫਿਰ ਵੀ ਤੁਹਾਡੀ ਮਹਿਮਾ ਜਿਹੜੀ ਨਹੀਂ ਲਿਖੀ ਜਾ ਸਕਦੀ।
ਹੂੰ
ਇੰਨੀ ਤੁਹਾਡੀ ਮਹਿਮਾ ਹੈ। ਤੇ ਮਹਾਰਾਜ ਇੰਨੀ ਮਹਿਮਾ ਕਿਵੇਂ ਹੋ ਸਕਦੀ ਹੈ?
ਹੂੰ
ਫਿਰ ਅਕਾਲ ਪੁਰਖ ਨੇ ਕਿਹਾ, ਉਹਨਾਂ ਨੇ ਇੱਕ ਮੰਤਰ ਦਿੱਤਾ, ਉਪਦੇਸ਼ ਦਿੱਤਾ ਗੁਰੂ ਨਾਨਕ ਮਹਾਰਾਜ ਨੇ, ਜਿਹੜਾ ਅਸੀਂ ਮੂਲ ਮੰਤਰ ਪੜ੍ਹਦੇ ਹਾਂ ਨਾ ਰੋਜ਼, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਹਾਂਜੀ। ਹਾਂਜੀ।
ਇਹ ਮੂਲ ਮੰਤਰ ਜਿਹੜਾ ਗੁਰੂ ਨਾਨਕ ਸਾਹਿਬ ਨੂੰ ਕਿਹਾ ਕਿ ਇਹ ਮੰਤਰ ਦਾ ਜਾਪ ਜਾ ਕੇ ਕਰਵਾਓ, ਇਹਦੇ ਵਿੱਚ ਸਾਰੀਆਂ ਸ਼ਕਤੀਆਂ।
ਇਹਦੇ ਵਿੱਚ ਜਿੰਨੀਆਂ ਸੰਸਾਰ ਦੀ ਸ਼ਕਤੀ ਹੈ, ਜਿੰਨੀ ਅਕਾਲ ਪੁਰਖ ਦੀ ਸ਼ਕਤੀ ਹੈ, ਇਹ ਸਾਰੀ ਇਹਦੇ ਵਿੱਚ ਹੈ।
ਠੀਕ।
ਇਹਦੇ ਵਿੱਚ ਕਿਸੇ ਗੱਲ ਦੀ ਘਾਟ ਨਹੀਂ।
ਹੂੰ।
ਇਸ ਮੰਤਰ ਦਾ ਜਾਪ ਕਰਵਾਓ। ਔਰ ਇਧਰੋਂ ਤੀਸਰੇ ਦਿਨ
ਹਾਂਜੀ।
ਜਿਹੜੇ ਥਾਂ ਤੋਂ ਇਸ਼ਨਾਨ ਕਰਨ ਵਾਲਾ ਥਾਂ ਸੀ ਨਾ ਵੇਈਂ ਨਦੀ ਦਾ, ਜਿੱਥੋਂ ਇਹ ਅਲੋਪ ਹੋਏ ਸੀ, ਟੁੱਬੀ ਮਾਰੀ ਸੀ, ਉੱਥੇ ਹੀ ਇਹ ਨੌਕਰ ਜਿਹੜਾ ਸੀਗਾ ਇਹ ਰੋਜ਼ ਆਉਂਦਾ ਹੁੰਦਾ ਇਸ਼ਨਾਨ ਕਰਨ।
ਹਾਂਜੀ। ਅੱਛਾ।
ਔਰ ਜਦੋਂ ਨੌਕਰ ਉਸ ਦਿਨ ਵੀ ਆਇਆ ਇਸ਼ਨਾਨ ਕਰਨ, ਤੀਸਰੇ ਦਿਨ ਵੀ,
ਹਾਂਜੀ।
ਔਰ ਗੁਰੂ ਨਾਨਕ ਸਾਹਿਬ ਉੱਥੇ ਬੈਠੇ ਹੋਏ ਨੇ। ਔਰ ਜਦ ਦੂਰੋਂ ਵੇਖਿਆ ਤੇ ਐਂ ਜਾਪੇ ਜਿਵੇਂ ਝੌਲਾ ਜਿਹਾ ਪਿਆ।
ਹਾਂਜੀ।
ਫਿਰ ਨੇੜੇ ਜਾ ਕੇ ਦਰਸ਼ਨ ਕੀਤੇ ਆ ਕਿ ਕਿਤੇ ਭੁਲੇਖਾ ਤੇ ਨਹੀਂ ਪੈਂਦਾ।
ਅੱਛਾ।
ਨੇੜੇ ਜਾ ਕੇ ਦਰਸ਼ਨ ਕੀਤੇ ਆ ਤੇ ਜਦੋਂ ਗੁਰੂ ਨਾਨਕ ਮਹਾਰਾਜ ਦੇ ਦਰਸ਼ਨ ਹੋਇਆ, ਤਨ ਮਨ ਨਿਹਾਲ ਹੋ ਗਿਆ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸੰਭੋ। ਔਰ ਗੁਰੂ ਨਾਨਕ ਮਹਾਰਾਜ ਚਰਨਾਂ ਨੂੰ ਨਮਸਕਾਰ ਕਰ
ਠੀਕ।
ਤੇ ਗੁਰੂ ਨਾਨਕ ਮਹਾਰਾਜ ਨੂੰ ਇਹ ਬੇਨਤੀ ਕੀਤੀ ਕਿ ਮਹਾਰਾਜ ਜੀਓ, ਜਾ ਕੇ ਦਰਸ਼ਨ ਦਿਓ, ਸੰਗਤਾਂ ਬਹੁਤ ਵਿਆਕੁਲ ਨੇ, ਸੰਗਤਾਂ ਤਰਸ ਰਹੀਆਂ ਨੇ
ਹੂੰ। ਹਾਂਜੀ।
ਔਰ ਤੁਹਾਡੇ ਦਰਸ਼ਨਾਂ ਵਾਸਤੇ ਤੜਫ ਰਹੀਆਂ ਨੇ ਸੰਗਤਾਂ ਜਿਹੜੀਆਂ, ਤੇ ਤੁਸੀਂ ਦਰਸ਼ਨ ਦਿਓ ਜਾ ਕੇ। ਔਰ ਇੱਧਰ ਗੁਰੂ ਨਾਨਕ ਮਹਾਰਾਜ ਨੇ ਕਿਹਾ ਕਿ ਚਲੋ ਠੀਕ ਚੱਲਦੇ ਹਾਂ। ਗੁਰੂ ਨਾਨਕ ਮਹਾਰਾਜ ਤੁਰ ਪਏ ਨੇ ਨੌਕਰ ਦੇ ਨਾਲ।
ਹਾਂਜੀ।
ਔਰ ਗੁਰੂ ਨਾਨਕ ਮਹਾਰਾਜ ਨੇ ਨੌਕਰ ਨੂੰ ਕਿਹਾ ਕਿ ਤੂੰ ਪਹਿਲਾਂ ਜਾ ਕੇ ਤੇ ਭੈਣ ਨਾਨਕੀ ਜਿਹੜੀ ਕੱਲ੍ਹ ਦੀ ਸ਼ਾਮ ਦੀ ਅਰਦਾਸਾਂ ਕਰਨ ਡਈ ਹੈ, ਉਹਨੂੰ ਜਾ ਕੇ ਦੱਸ
ਹੂੰ।
ਵੀ ਨਾਨਕ ਆ ਗਿਆ।
ਹਾਂਜੀ।
ਨੌਕਰ ਨੇ ਹੁਕਮ ਮੰਨਿਆ ਔਰ ਇਹ ਗਿਆ ਭੱਜਾ ਭੱਜਾ ਤੇ ਭੈਣ ਨਾਨਕੀ ਦੀ ਅਜੇ ਵੀ ਸਮਾਧੀ ਲੱਗੀ ਹੋਈ ਸੀ।
ਅੱਛਾ।
ਸਾਵਧਾਨ ਇਕਾਗਰ ਚੀਤ, ਸਾਵਧਾਨ ਹੋ ਕੇ ਚੌਂਕੜਾ ਲਾ ਕੇ ਤੇ ਲਿਵ ਜਿਹੜੀ ਸੀ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਨਾਲ ਲਾਈ, ਬੈਠੀ ਅਰਦਾਸਾਂ ਕਰ ਰਹੀ ਸੀ, ਅਜੇ ਵੀ ਅੱਖਾਂ ਮੀਟੀਆਂ ਹੋਈਆਂ ਸੀ। ਇਹ ਨੌਕਰ ਜਦੋਂ ਗਿਆ ਨਾ, ਤੇ ਨੌਕਰ ਨੇ ਜਾ ਕੇ ਆਵਾਜ਼ ਦਿੱਤੀ ਕਿ ਭੈਣ ਜੀ, ਤੁਹਾਡਾ ਭਰਾਤਾ ਨਾਨਕ ਆ ਗਿਆ। ਜਦੋਂ ਕੰਨਾਂ 'ਚ ਆਵਾਜ਼ ਪਈ ਕਿ ਨਾਨਕ ਆ ਗਿਆ, ਉਸੇ ਵੇਲੇ ਹੀ ਅੱਖਾਂ ਖੁੱਲ੍ਹ ਗਈਆਂ, ਨੇਤਰ ਖੁੱਲ੍ਹ ਗਏ।
ਹੂੰ।
ਔਰ ਜਿਸ ਤਰ੍ਹਾਂ ਕਿਸੇ ਨੇ ਮੂੰਹ ਦੇ ਵਿੱਚ ਆਣ ਕੇ ਅੰਮ੍ਰਿਤ ਪਾ ਦਿੱਤਾ ਹੋਵੇ ਨਾ, ਉਹ ਗੱਲ ਬਣੀ।
ਅੱਛਾ।
ਔਰ ਭੈਣ ਨਾਨਕੀ ਇਹਨਾਂ ਨੇ ਜਾ ਕੇ ਆਪਣੇ ਪਤੀ ਦੇਵ ਜੈ ਰਾਮ ਜੀ ਨੂੰ ਦੱਸਿਆ।
ਹਾਂਜੀ।
ਜੈ ਰਾਮ ਜੀ ਨੇ ਕਿਹਾ ਕਿ ਪਤੀ ਜੀ, ਤੁਸੀਂ ਇੰਨੇ ਚਿੰਤਾਤੁਰ ਨਾ ਹੋ, ਤੁਸੀਂ ਨਿਰਾਸ਼ ਨਾ ਹੋ, ਨਾਨਕ ਆ ਗਿਆ। ਜਦੋਂ ਨਾਨਕ ਆ ਗਿਆ ਸੁਣਿਆ ਨਾ, ਤੇ ਇੰਨੀ ਖੁਸ਼ੀ ਹੋਈ ਮਨ ਦੇ ਵਿੱਚ ਜਿਹੜੀ ਕਿ ਕਹਿਣ ਕਥਨ ਤੋਂ ਬਾਹਰ।
ਹਾਂਜੀ।
ਔਰ ਗੁਰੂ ਨਾਨਕ ਮਹਾਰਾਜ ਇਹ ਖਬਰ ਜਿਹੜੀ ਹੌਲੀ ਹੌਲੀ ਚਲਦੀ ਚਲਦੀ ਸੁਲੱਖਣੀ ਤੱਕ ਵੀ ਪਹੁੰਚੀ ਹੈ, ਨਗਰ ਦੇ ਲੋਕਾਂ ਤੱਕ ਪਹੁੰਚੀ ਹੈ, ਨਗਰ ਦੀਆਂ ਬੀਬੀਆਂ ਤੱਕ ਪਹੁੰਚੀ ਹੈ। ਕਹਿਣ ਦਾ ਭਾਵ ਜਿੰਨੀ ਸੁਲਤਾਨਪੁਰ ਲੋਧੀ ਦੀ ਸੰਗਤ ਸੀ, ਸਾਰੀਆਂ ਸੰਗਤਾਂ ਤੱਕ ਇਹ ਬਿਜਲੀ ਦੀ ਚਮਕ ਦੀ ਤਰ੍ਹਾਂ ਜਿਹੜੀ ਹੈ ਖਬਰ ਜਿਹੜੀ ਹੈ ਇਹ ਫੈਲ ਗਈ।
ਫੈਲ ਗਈ।
ਔਰ ਸੰਗਤਾਂ ਜਿਹੜੀਆਂ ਨੇ ਇਹ ਦਰਸ਼ਨ ਕਰਨ ਵਾਸਤੇ ਹੁੰਮ ਹੁਮਾ ਕੇ ਤੇ ਆਈਆਂ।
ਹਾਂਜੀ। ਅੱਛਾ ਜੀ।
ਔਰ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਆਏ ਨੇ ਨਾ, ਔਰ ਇਹਨਾਂ ਨੇ ਆਉਂਦਿਆਂ ਸਾਰ ਹੀ ਪਹਿਲਾਂ ਭੈਣ ਨਾਨਕੀ ਨੂੰ ਦਰਸ਼ਨ ਦਿੱਤੇ,
ਅੱਛਾ।
ਭਾਈਆ ਜੈ ਰਾਮ ਜੀ ਨੂੰ, ਔਰ ਫਿਰ ਮੋਦੀ ਖਾਨੇ ਵੱਲ ਗਏ ਨੇ। ਆਪਣੀ ਹੱਟੀ ਸੀ ਜਿੱਥੇ ਇਹਨਾਂ ਦੀ, ਔਰ ਉਹ ਹੱਟੀ ਜਿਹੜੀ ਸੀ ਉਹ ਬੰਦ ਪਈ।
ਹੂੰ।
ਨੌਕਰ ਨੇ ਪੁੱਛਿਆ, ਇਹ ਹੱਟੀ ਕਿਉਂ ਬੰਦ ਕੀਤੀ? ਕਹਿੰਦੇ ਜੀ ਇਹ ਖਾਨ ਸਾਹਿਬ ਦੇ ਹੁਕਮ ਦੇ ਨਾਲ ਬੰਦ ਕਰ ਦਿੱਤੀ ਗਈ।
ਅੱਛਾ।
ਔਰ ਗੁਰੂ ਨਾਨਕ ਸਾਹਿਬ ਨੇ ਇਤਿਹਾਸ ਦਾ ਜ਼ਿਕਰ ਹੈ ਕਿ ਆਪ ਨੌਕਰ ਦੇ ਕੋਲੋਂ ਇਹ ਹੱਟੀ ਜਿਹੜੀ ਹੈ ਜਿੰਦਰਾ ਖੁਲਵਾਇਆ ਤੇ ਮੋਦੀ ਖਾਨਾ ਖੋਲ੍ਹ ਦਿੱਤਾ।
ਹੂੰ। ਅੱਛਾ ਜੀ।
ਕਿਉਂਕਿ ਸੰਗਤਾਂ ਦਾ ਬੜਾ ਇਕੱਠ ਸੀ।
ਹਾਂਜੀ।
ਸੰਗਤਾਂ ਬਹੁਤ ਸੀ, ਗੁਰੂ ਨਾਨਕ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਈਆਂ। ਜਦੋਂ ਹੱਟ ਖੁੱਲ੍ਹ ਗਿਆ ਤੇ ਗੁਰੂ ਨਾਨਕ ਮਹਾਰਾਜ ਕਹਿਣ ਲੱਗੇ ਕਿ ਜਿਹਨੂੰ ਜਿਹੜੀ ਚੀਜ਼ ਦੀ ਲੋੜ ਹੈ ਉਹ ਆਪਣੇ ਆਪ ਹੀ ਲੈ ਜਾਓ, ਤੋਲਣ ਦੀ ਨਹੀਂ ਲੋੜ ਹੋਈ, ਆਪਣੇ ਆਪ ਹੀ ਲੈ ਜਾਓ।
ਹੂੰ।
ਔਰ ਜਿਨ੍ਹਾਂ ਨੂੰ ਜਿੰਨੀ ਜਿੰਨੀ ਲੋੜ ਸੀ, ਤੁਸੀਂ ਸਿਆਣੇ, ਜਦੋਂ ਇਸ ਤਰ੍ਹਾਂ ਦਾ ਸਮਾਂ ਆ ਜਾਵੇ ਨਾ ਤੇ ਫਿਰ ਲੋੜ ਤੋਂ ਵੱਧ ਵੀ ਬੰਦੇ ਜਿਹੜੇ ਨੇ ਉਹ ਲੈਣ ਦੀ ਕੋਸ਼ਿਸ਼ ਕਰਦੇ ਆ।
ਹੂੰ। ਬਿਲਕੁਲ ਬਿਲਕੁਲ ਲੈ ਜਾ। ਸਹੀ ਹੈ।
ਵੇਂਹਦਿਆਂ ਵੇਂਹਦਿਆਂ ਹੀ ਦੌਲਤ ਖਾਂ ਲੋਧੀ ਉਹ ਵੀ ਆ ਗਿਆ, ਉਹ ਵੀ ਆਇਆ, ਔਰ ਉਹਦੇ ਵੇਂਹਦਿਆਂ ਵੇਂਹਦਿਆਂ ਸਾਰੀ ਦੁਕਾਨ ਜਿਹੜੀ ਇਹ ਲੁਟਾਈ ਗਈ, ਖਾਲੀ ਹੋ ਗਈ ਦੁਕਾਨ।
ਹਾਂਜੀ। ਖਾਲੀ।
ਗੁਰੂ ਨਾਨਕ ਮਹਾਰਾਜ ਨੇ ਦੁਕਾਨ ਜਿਹੜੀ ਲੁਟਾ ਦਿੱਤੀ, ਮੋਦੀ ਖਾਨਾ ਲੁਟਾ ਦਿੱਤਾ।
ਔਰ ਆਪ ਜਾ ਕੇ ਤੇ ਸੁਲਤਾਨਪੁਰ ਲੋਧੀ ਦੇ ਮਸਾਣਾ ਵਿੱਚ ਮੜੀਆਂ ਵਿੱਚ ਜਾ ਕੇ ਬਹਿ ਗਏ।
ਅੱਛਾ ਜੀ।
ਹੁਣ ਜਿਹੜਾ ਦੌਲਤ ਖਾਨ ਲੋਧੀ ਹੈ, ਉਹ ਸੋਚ ਰਿਹਾ ਹੈ ਵੀ ਇਹਨੇ ਆਣ ਕੇ ਦੁਕਾਨ ਲੁਟਾ ਦਿੱਤੀ ਹੈ, ਮੋਦੀ ਖਾਨਾ ਲੁਟਾ ਦਿੱਤਾ। ਜਿਹੜੇ ਤੁਹਾਨੂੰ ਪਤਾ ਚੁਗਲਖੋਰ ਲੋਕ ਵੀ ਬਹੁਤ ਹੋਇਆ ਕਰਦੇ ਸਾਡੇ ਸਮਾਜ ਦੇ ਵਿੱਚ, ਬੜੇ ਲੋਕ ਨੇ ਚੁਗਲਖੋਰ।
ਹਾਂਜੀ, ਬਿਲਕੁਲ ਜੀ। ਬਿਲਕੁਲ ਜੀ।
ਪਰ ਜਦੋਂ ਇਹ ਲੁਟਾਈ ਗਈ ਨਾ ਦੁਕਾਨ, ਮੋਦੀ ਖਾਨਾ ਲੁਟਾਇਆ ਗਿਆ, ਤੇ ਜਿਹੜੇ ਕੁਝ ਇਸ ਕਿਸਮ ਦੇ ਲੋਕ ਸੀ ਨਾ ਸਮਾਜ ਦੇ ਵਿੱਚ, ਉਹ ਦੌਲਤ ਖਾਨ ਨੂੰ ਕਹਿਣ ਲੱਗੇ ਜੀ ਇਹ ਨਾਨਕ ਨੇ ਤੇ ਮੋਦੀ ਖਾਨਾ ਲੁਟਾ ਦਿੱਤਾ, ਉਹਨਾਂ ਨੇ ਤੁਹਾਡੀ ਦੁਕਾਨ ਲੁਟਾ ਦਿੱਤੀ।
ਹੂੰ।
ਪਰ ਇਹਦਾ ਵਾਧਾ ਘਾਟਾ ਜਿਹੜਾ ਹਿਸਾਬ ਕਿਤਾਬ ਆ, ਉਹ ਹੁਣ ਤੁਸੀਂ ਜੈ ਰਾਮ ਕੋਲੋਂ ਲਓ, ਕਿਉਂਕਿ ਜੈ ਰਾਮ ਨੇ ਇਹਨਾਂ ਨੂੰ ਆਪਣੀ ਜ਼ਮਾਨਤ ਤੇ ਲਿਆ ਕੇ ਰਖਾਇਆ ਸੀ, ਇਹ ਜ਼ਿੰਮੇਵਾਰੀ ਉਹਨਾਂ ਦੀ ਬਣਦੀ।
ਹੂੰ। ਹੂੰ ਹੂੰ।
ਔਰ ਜਿਸ ਵੇਲੇ ਜੈ ਰਾਮ ਜੀ ਨੂੰ ਸੁਲਤਾਨ ਦੌਲਤ ਖਾਨ ਲੋਧੀ ਨੇ ਸੁਨੇਹਾ ਘਲਾਇਆ ਕਿ ਜੈ ਰਾਮ ਜੀ, ਤੁਸੀਂ ਜਾਂ ਤੇ ਮੇਰਾ ਜੋ ਨੁਕਸਾਨ ਹੋਇਆ ਇਹਦਾ ਹਰਜਾਨਾ ਭਰ ਦਿਓ, ਕਿਉਂਕਿ ਦੁਕਾਨ ਤੇ ਨਾਨਕ ਨੇ ਲੁਟਾ ਦਿੱਤੀ ਹੈ।
ਅੱਛਾ ਜੀ। ਹਾਂਜੀ। ਹੂੰ। ਅੱਛਾ।
ਹੁਣ ਦੁਕਾਨ ਲੁਟਾ ਕੇ ਤੇ ਆਪ ਮਸਾਣਾ ਵੀ ਜਾ ਕੇ ਬਹਿ ਗਿਆ।
ਹੂੰ।
ਉਹਨਾਂ ਨੇ ਅੱਗੇ ਪਹਿਰਾਵਾ ਹੋਰ ਸੀ, ਹੁਣ ਉਹਨਾਂ ਨੇ ਗਲ ਵਿੱਚ ਕਫਨੀ ਪਾਈ ਹੋਈ ਹੈ।
ਹੂੰ।
ਕਫਨੀ ਜਾਣਦੇ ਹੋ, ਜਿਹੜਾ ਚੋਲਾ ਉਹ ਪਾਇਆ ਹੋਇਆ, ਤੇ ਇਹਨਾਂ ਨੂੰ ਇਹਨਾਂ ਚਿਹਰੇ ਤੇ ਕੋਈ ਉਦਾਸੀ ਨਹੀਂ ਕਿ ਚੀਜ਼ ਲੁਟਾਈ ਜਾ ਰਹੀ ਹੈ।
ਹਾਂਜੀ। ਹਾਂਜੀ।
ਔਰ ਜਿਸ ਵੇਲੇ ਇਹਨਾਂ ਨੇ ਜੈ ਰਾਮ ਜੀ ਨੇ ਕਿਹਾ ਕਿ ਮੈਂ ਨਾਨਕ ਨੂੰ ਮਿਲਾਂਗਾ ਜਾ ਕੇ, ਕੱਲ੍ਹ ਨੂੰ ਮੈਂ ਤੁਹਾਨੂੰ ਇਸ ਗੱਲ ਦਾ ਜਵਾਬ ਦੇਵਾਂ, ਕੱਲ੍ਹ ਨੂੰ ਤੁਹਾਡਾ ਹਿਸਾਬ ਕਿਤਾਬ ਕਰ ਦੇਵਾਂ। ਔਰ ਜੈ ਰਾਮ ਜੀ ਗੁਰੂ ਨਾਨਕ ਮਹਾਰਾਜ ਦੇ ਕੋਲ ਗਏ ਮਸਾਣਾ ਵਿੱਚ, ਕਹਿੰਦੇ ਕਿ ਨਾਨਕ, ਤੁਸਾਂ ਮੋਦੀ ਖਾਨਾ ਲੁਟਾ ਦਿੱਤਾ, ਦੁਕਾਨ ਲੁੱਟੀ ਗਈ, ਪਰ ਹੁਣ ਮੈਨੂੰ ਦੌਲਤ ਖਾਨ ਲੋਧੀ ਜਿਹੜਾ ਉਹ ਇਹ ਗੱਲ ਕਹਿ ਰਿਹਾ ਕਿ ਤੇਰੀ ਜ਼ਮਾਨਤ ਤੇ ਅਸਾਂ ਨਾਨਕ ਨੂੰ ਰੱਖਿਆ ਸੀ, ਜਿਹੜਾ ਵੀ ਵਾਧਾ ਘਾਟਾ ਉਹ ਉਹਦਾ ਜ਼ਿੰਮੇਵਾਰ ਤੂੰ ਆ, ਉਹਦਾ ਹਿਸਾਬ ਕਿਤਾਬ ਮਹਾਰਾਜ ਕਰਨਾ।
ਹੂੰ। ਹੂੰ। ਹਾਂਜੀ। ਹੂੰ।
ਕਹਿੰਦੇ ਕਿ ਗੁਰੂ ਨਾਨਕ ਮਹਾਰਾਜ ਕਹਿੰਦੇ ਚਲੋ ਕੋਈ ਗੱਲ ਨਹੀਂ, ਕਰਦੇ ਆ। ਗੁਰੂ ਨਾਨਕ ਮਹਾਰਾਜ ਆਏ
ਹਾਂਜੀ।
ਇੱਥੇ। ਹੁਣ ਮੋਦੀ ਖਾਨੇ ਦਾ ਹਿਸਾਬ ਤੀਜੀ ਵਾਰੀ ਹੁੰਦਾ,
ਹਾਂਜੀ, ਤੀਸਰੀ ਵਾਰ।
ਇੱਥੇ ਤੀਜੀ ਵਾਰੀ ਹੁੰਦਾ।
ਬਿਲਕੁਲ।
ਫਿਰ ਆਣ ਕੇ ਉਹਨਾਂ ਨੇ ਦੌਲਤ ਖਾਂ ਲੋਧੀ ਦੇ ਕੋਲ ਆਏ ਨੇ, ਪਰ ਉਹਨਾਂ ਨੇ ਇੱਕ ਚੰਗਾ ਸਿਆਣਾ ਮੁਨੀਮ ਜਿਹੜਾ ਸੀ ਉਹਨੂੰ ਲਾਇਆ ਹਿਸਾਬ ਕਰਨ ਤੇ, ਔਰ ਹਿਸਾਬ ਕਰਦਿਆਂ ਕਰਦਿਆਂ ਫਿਰ ਗੁਰੂ ਨਾਨਕ ਮਹਾਰਾਜ ਦੇ ਸੱਤ ਸੌ ਤੇ ਸੱਠ ਰੁਪਈਏ
ਹਾਂਜੀ।
ਹੂੰ।
ਔਰ ਜਿਸ ਵੇਲੇ ਸੱਤ ਸੌ ਸੱਠ ਵਧੇ ਆ, ਹੈਰਾਨ ਹੋ ਗਿਆ ਦੌਲਤ ਖਾਨ ਲੋਧੀ।
ਹਾਂਜੀ।
ਔਰ ਦੌਲਤ ਖਾਨ ਲੋਧੀ ਕਹਿੰਦਾ ਕਿ ਨਾਨਕ, ਤੂੰ ਜਿਹੜੇ ਪੈਸੇ ਵਧੇ ਆ ਉਹ ਵੀ ਲੈ ਲਾ, ਉਹ ਵੀ ਤੇਰੇ ਪੈਸੇ ਹੋਏ,
ਹਾਂਜੀ।
ਤੇ ਤੂੰ ਆਣ ਕੇ ਤੇ ਮੇਰੀ ਦੁਕਾਨ ਚਲਾ, ਫਿਰ ਮੋਦੀ ਦਾ ਕੰਮ ਕਰ।
ਹਾਂਜੀ।
ਗੁਰੂ ਨਾਨਕ ਮਹਾਰਾਜ ਕਹਿਣ ਲੱਗੇ ਕਿ ਨਹੀਂ ਦੌਲਤ ਖਾਨ, ਇਹ ਪੈਸੇ ਸਾਡੇ ਨਹੀਂ, ਇਹ ਪੈਸੇ ਅਸਾਂ ਨਹੀਂ ਲੈਣੇ, ਇਹ ਪੈਸੇ ਅਕਾਲ ਪੁਰਖ ਦੇ ਆ। ਔਰ ਇਹਨਾਂ ਪੈਸਿਆਂ ਨੂੰ ਤੁਸੀਂ ਗਰੀਬਾਂ ਵਿੱਚ ਵੰਡ ਦਿਓ, ਜਿਨ੍ਹਾਂ ਨੂੰ ਲੋੜ ਉਹਨਾਂ ਨੂੰ ਦੇ ਦਿਓ। ਤੇ ਇਹ ਜਿਹੜਾ ਮੋਦੀ ਦਾ ਕੰਮ ਹੈ, ਇਹ ਕਾਰ ਹੁਣ ਅਸਾਂ ਨਹੀਂ ਕਰਨੀ।
ਹਾਂਜੀ।
ਤੇ ਗੁਰੂ ਨਾਨਕ ਮਹਾਰਾਜ ਇੰਨੀਆਂ ਗੱਲਾਂ ਕਰਕੇ ਤੇ ਫੇਰ ਆਪ ਮਸਾਣਾ ਵਿੱਚ ਜਾ ਬੈਠੇ।
ਠੀਕ ਹੈ ਜੀ, ਠੀਕ ਹੈ ਜੀ ਠੱਠਾ ਸਾਹਿਬ, ਅਗਲੇ ਹਫ਼ਤੇ ਫਿਰ ਮਿਲਾਂਗੇ ਤੁਹਾਨੂੰ ਜੀ।
ਬਹੁਤ ਬਹੁਤ ਧੰਨਵਾਦ Wattan Di Mitti NEWS CHANNEL ਦੀ ਸਮੂਹ ਟੀਮ ਦਾ ਅਤੇ ਮੇਰੇ ਸਤਿਕਾਰਯੋਗ ਮਿੱਤਰ ਸਰਦਾਰ ਜਸਵਿੰਦਰ ਸਿੰਘ ਸੰਧੂ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।